ਸਦਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮੱਲਾ ਬੱਦਨਾ ਗੁਣ ਗਾਵੋ ਬੋ ਪਾਲ ਲਾਏ ਬੱਦਨਾ ਹਰ ਬੱਦਨਾ ਗੁਣ ਗਾਵੋ ਬੋ ਪਾਲ ਲਾਏ ਮਿਤੇ ਹਰ ਸੇਵਾ ਚਰਨ ਕਮਲ ਜਾਂ ਕਾ ਅਦਰ ਪੈ ਸੋਗ ਅਗਨ ਇਸ ਜਨਮ ਬਿ ਆਪੈ ਸਾਗਰ ਧਰਿਆ ਸਾਧੂ ਸੰਗੇ I'm <Sessly> to ਧੁਰੇ ਪ੍ਰਭ ਸਰਲਾਈ ਆਹੇ ਧੁਜਿਕਾ ਕਾਤਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ